ਸਮੇਂ ਦੇ ਨਾਲ ਬਦਲ ਜਾਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਸਮਾਂ ਬਦਲਣਾ ਸਿਖਾਉਂਦਾ ਹੈ, ਰੁਕਣਾ ਨਹੀਂ। ਜਿੰਨਾ ਬਦਲ ਸਕਦੇ ਸੀ ਬਦਲ ਲਿਆ ਆਪਣੇ ਆਪ ਨੂੰ, ਹੁਣ ਜਿਨ੍ਹਾਂ ਨੂੰ ਤਕਲੀਫ਼ ਹੈ ਉਹ ਆਪਣਾ ਰਾਹ ਬਦਲ ਲੈਣ। ਧੋਖਾ ਦੇਣ ਵਾਲਿਆਂ ਦਾ ਧੰਨਵਾਦ ਜ਼ਰੂਰ ਕਰਿਆ ਕਰੋ, ਕਿਉਂਕਿ ਉਹ ਸਿਰਫ਼ ਤੁਹਾਨੂੰ ਰਵਾਉਂਦੇ ਹੀ ਨਹੀਂ ਸਗੋਂ ਜ਼ਿੰਦਗੀ ਨੂੰ ਜਿਊਣ ਦਾ ਤਰੀਕਾ ਵੀ ਸਿਖਾ ਜਾਂਦੇ ਨੇ। ਇਨਸਾਨ ਕਹਿੰਦੇ ਨੇ ਉਦੋਂ ਸਫਲ ਹੁੰਦਾ ਹੈ ਜਦੋਂ ਉਹ ਦੁਨੀਆ ਨੂੰ ਨਹੀਂ ਸਗੋਂ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੰਦਾ ਹੈ। ਜ਼ਿੰਦਗੀ ਦਾ ਕਰਾਰਾ ਥੱਪੜ ਹੁੰਦਾ ਹੈ ਜੋ ਕਿਸੇ ਉੱਪਰ ਕੀਤਾ ਗਿਆ ਜੋ ਅੰਨ੍ਹਾ ਭਰੋਸਾ ਹੀ ਮਾਰਦਾ ਹੈ। ਇੱਛਾਵਾਂ, ਉਮੀਦਾਂ ਅਤੇ ਨੌਹਾਂ ਨੂੰ ਹਮੇਸ਼ਾ ਸਮੇਂ-ਸਮੇਂ 'ਤੇ ਕੱਟ ਦੇਣਾ ਚਾਹੀਦਾ ਹੈ, ਨਹੀਂ ਤਾਂ ਇਹ ਦੁੱਖ ਦਾ ਕਾਰਨ ਜ਼ਰੂਰ ਬਣ ਜਾਂਦੇ ਨੇ। ਕੁਝ ਸਮੇਂ ਬਾਅਦ ਹਰ ਕੋਈ ਅਜਨਬੀ ਬਣ ਜਾਂਦਾ ਹੈ। ਸਾਰੀ ਉਮਰ ਕਿਸੇ ਨੂੰ ਆਪਣਾ ਸਮਝਣਾ ਸਾਡੇ ਮਨ ਦਾ ਭੁਲੇਖਾ ਹੀ ਹੁੰਦਾ ਹੈ। ਜੋ ਬੀਤ ਗਿਆ ਉਸ ਵੱਲ ਮੁੜ ਕੇ ਕਦੇ ਨਾ ਦੇਖੋ, ਨਹੀਂ ਤਾਂ ਜੋ ਆਉਣ ਵਾਲਾ ਹੈ ਉਸ ਨੂੰ ਅਸੀਂ ਗਵਾ ਬੈਠਾਂਗੇ। ਕਹਿੰਦੇ ਨੇ ਕਿ ਗੱਲ ਕਰਨ ਦਾ ਮਜ਼ਾ ਤਾਂ ਉਹਨਾਂ ਲੋਕਾਂ ਨਾਲ ਹੀ ਆਉਂਦਾ ਹੈ ਜਿਨ੍ਹਾਂ ਨਾਲ ਬੋਲਣ ਤੋਂ ਪਹਿਲਾਂ ਤੁਹਾਨੂੰ ਕੁਝ ਵੀ ਸੋਚਣਾ ਨਹੀਂ ਪੈਂਦਾ। ਜੇਕਰ ਜ਼ਿੰਦਗੀ ਵਿੱਚ ਤੁਸੀਂ ਕੁਝ ਵੱਡਾ ਹਾਸਲ ਕਰਨਾ ਹੈ ਤਾਂ ਛੋਟੇ ਨੂੰ ਕਦੇ ਵੀ ਭੁੱਲੋ ਨਾ, ਕਿਉਂਕਿ ਜਿੱਥੇ ਸੂਈ ਕੰਮ ਕਰਦੀ ਹੈ ਉੱਥੇ ਤਲਵਾਰ ਕੰਮ ਨਹੀਂ ਕਰਦੀ। ਕਦੇ ਕਿਸੇ ਨੂੰ ਜਿਉਂਦੇ ਜੀ ਮੋਢਾ ਦੇ ਦਿਓ, ਜ਼ਰੂਰੀ ਨਹੀਂ ਕਿ ਹਰ ਰਸਮ ਮੌਤ ਤੋਂ ਬਾਅਦ ਹੀ ਨਿਭਾਈ ਜਾਂਦੀ ਹੋਵੇ। ਨਾਰਾਜ਼ਗੀ ਵੀ ਇੱਕ ਸੋਹਣਾ ਰਿਸ਼ਤਾ ਹੈ, ਜਿਸ ਨਾਲ ਵੀ ਹੁੰਦੀ ਹੈ ਉਹ ਇਨਸਾਨ ਦਿਲ ਦਿਮਾਗ ਦੋਹਾਂ ਵਿੱਚ ਰਹਿੰਦਾ ਹੈ। ਭਾਲ ਹਮੇਸ਼ਾ ਸਭ ਨੂੰ ਰਹਿੰਦੀ ਹੈ ਪੂਰੇ ਦੀ ਇੱਥੇ, ਪਰ ਆਪਣੇ ਆਪ ਵਿੱਚ ਹਰ ਕੋਈ ਅਧੂਰਾ ਹੈ ਇੱਥੇ। ਦਰੱਖਤ ਦੀ ਟਾਹਣੀ ਤੋਂ ਡਿੱਗਦਾ ਇੱਕ ਪੱਤਾ ਵੀ ਸਾਨੂੰ ਇਹ ਸਿਖਾ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਜੇਕਰ ਬੋਝ ਬਣ ਜਾਓਗੇ ਤਾਂ ਆਪਣੇ ਹੀ ਡੇਗ ਦਿੰਦੇ ਨੇ। ਨਾ ਕਿਸੇ ਨੂੰ ਨਾਰਾਜ਼ ਕਰਕੇ ਜੀਓ, ਨਾ ਕਿਸੇ ਨਾਲ ਨਾਰਾਜ਼ ਹੋ ਕੇ ਜੀਓ। ਜ਼ਿੰਦਗੀ ਬਸ ਕੁਝ ਪਲਾਂ ਦੀ ਹੈ, ਸਭ ਨੂੰ ਖੁਸ਼ ਰੱਖੋ ਅਤੇ ਖੁਸ਼ ਹੋ ਕੇ ਜੀਓ। ਮੈਂ ਰਿਸ਼ਤਿਆਂ ਨੂੰ ਸੰਭਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਅਫ਼ਸੋਸ ਆਖਿਰਕਾਰ ਬਿਖਰ ਹੀ ਗਿਆ ਸਭ ਕੁਝ, ਕਿਉਂਕਿ ਇੱਕ ਹੱਥ ਨਾਲ ਕਦੇ ਤਾੜੀ ਨਹੀਂ ਵੱਜਦੀ ਹੁੰਦੀ। ਇਕੱਲੇ ਤੁਰਨਾ ਸਿੱਖੋ, ਕਿਉਂਕਿ ਸਹਾਰਾ, ਪਿਆਰ ਅਤੇ ਯਾਰ ਕਿੰਨਾ ਵੀ ਸੱਚਾ ਹੋਵੇ, ਇੱਕ ਨਾ ਇੱਕ ਦਿਨ ਉਹ ਆਪਣੀ ਔਕਾਤ ਦਿਖਾ ਹੀ ਜਾਂਦੇ ਨੇ। ਜਦੋਂ ਕਿਸੇ ਨਾਲ ਜ਼ਿੰਦਗੀ ਭਰ ਰਿਸ਼ਤਾ ਨਿਭਾਉਣਾ ਹੋਵੇ ਤਾਂ ਆਪਣੇ ਦਿਲ ਵਿੱਚ ਇੱਕ ਕਬਰਿਸਤਾਨ ਬਣਾ ਲਓ, ਜਿੱਥੇ ਤੁਸੀਂ ਉਸਦੀਆਂ ਗਲਤੀਆਂ ਨੂੰ ਦਫ਼ਨ ਕਰ ਸਕੋ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ। ਧੰਨਵਾਦ ਜੀ।